ਜ਼ਿਆਦਾ ਸਮਾਂ ਨਹੀਂ ਲੈਣਾ। ਜੋ ਪੰਥ ਜਿਨ੍ਹਾਂ ਹਾਲਾਤਾਂ ਵਿੱਚੋਂ ਗੁਜ਼ਰ ਰਿਹਾ ਹੈ, ਜਿੱਦਾਂ ਦੇ ਘੁੰਮਣ ਘੇਰੀ, ਜਿੱਦਾਂ ਦੀ ਇਹ ਸਥਿਤੀ ਹੈ, ਆਪਾਂ ਸਾਰੇ ਜਾਣਦੇ ਹਾਂ। ਠੀਕ ਆ, ਹਿਸਟਰੀ ਪੜ੍ਹੀਏ, ਬੜੀ ਵਾਰੀ ਸਮਾਂ ਆਇਆ ਜਦੋਂ ਪੰਥ ਨੂੰ ਸੰਕਟ ਦਾ ਸਾਹਮਣਾ ਕਰਨਾ ਪਿਆ। ਬੜੀ ਵਾਰੀ ਸਮਾਂ ਆਇਆ ਜਦੋਂ ਆਪਸ ਵਿੱਚ ਪਾਟੋ ਧਾੜ ਹੋਈ ਤੇ ਆਪਣਾ ਇਸ ਪਾਟੋ ਧਾੜ ਦਾ ਫਾਇਦਾ ਆਪਣੇ ਵਿਰੋਧੀਆਂ ਨੇ ਲਿਆ। ਅੱਜ ਵੀ ਅਜੋਕੀ ਜਿਹੀ ਸਥਿਤੀ ਬਣੀ ਹੋਈ ਹੈ। ਜੇ ਆਪਾਂ ਸਮਝੀਏ, ਜਿਵੇਂ ਦੱਸਿਆ ਸਾਰੇ ਬੁਲਾਰਿਆਂ ਨੇ, ਗਿਆਨੀ ਹਰਪ੍ਰੀਤ ਸਿੰਘ ਜੀ ਬਹੁਤ ਵਧੀਆ ਤਰੀਕੇ ਨਾਲ ਵਰਣਨ ਕਰਕੇ ਗਏ ਨੇ ਕਿ ਆਪਣਾ ਫਰਜ਼ ਕੀ ਹੈ ਆਗੂਆਂ ਦਾ ਤੇ ਪੰਥ ਨੇ ਕਿਸ ਵਿਚਾਰਧਾਰਾ ਦੀ ਤਰਜਮਾਨੀ ਕਰਨੀ ਹੈ, ਕਿਹਨਾਂ ਦੇ ਹੱਕਾਂ ਦੀ ਰਾਖੀ ਕਰਨੀ ਹੈ ਤੇ ਪੰਥ ਕਿਹਦੇ ਵਾਸਤੇ ਜੂਝਦਾ ਹੈ, ਤੇ ਫਿਰ ਤਾਂ ਆਪਾਂ ਨੂੰ ਸਾਰਾ ਕੁਝ, ਸਾਰੀ ਤਸਵੀਰ ਸਮਝ ਆ ਜਾਂਦੀ ਹੈ। ਪਰ ਹੁਣ ਗੱਲ ਛੋਟੀ ਕਰੀਏ, ਬਹੁਤ ਵੱਡੇ ਪੱਧਰ ਤੇ ਆਪਣੇ ਤੇ ਹਮਲਾ ਹੋਇਆ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਨੂੰ, ਜਿਹੜੀ ਗੱਲ ਸਰਦਾਰ ਪਰਮਪਾਲ ਸਿੰਘ ਜੀ ਸਭਰਾਵਾਂ ਵਾਲੇ ਕਰਕੇ ਗਏ ਨੇ, ਢਾਹ ਲਾਉਣ ਦੀ ਕੋਸ਼ਿਸ਼ ਕੀਤੀ। ਦੋ ਹਜ਼ਾਰ ਪੰਦਰਾਂ ਦੀ ਗੱਲ ਆ। ਦੇਖੋ ਖਾਲਸਾ ਜੀ ਆ ਬੈਠੇ ਨੇ ਆਪਣੇ ਮੁਸਲਿਮ ਭਾਈਚਾਰੇ ਦੇ ਆਪਣੇ ਭਰਾ, ਗੁਰੂ ਗ੍ਰੰਥ ਸਾਹਿਬ ਦੇ ਨਾਲ ਆਪਣਾ ਜੰਮਣਾ ਵੀ ਹੈ ਤੇ ਆਪਣਾ ਮਰਨਾ ਵੀ ਹੈ, ਸਭ ਕੁਝ ਗੁਰੂ ਸਾਹਿਬ ਦੇ ਨਾਲ ਆਪਣਾ। ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਰਾਖੀ ਨਾ ਕਰ ਸਕੇ ਜਾਂ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਮੁਤਲਕ ਇਨਸਾਫ ਨਾ ਦਵਾ ਸਕੇ, ਤੇ ਫਿਰ ਆਪਣਾ ਇਸ ਦੁਨੀਆ ਤੇ ਚਾਹੇ ਆਏ ਚਾਹੇ ਨਹੀਂ ਆਏ, ਫਿਰ ਕੋਈ ਫਰਕ ਨਹੀਂ ਪੈਂਦਾ। ਜੇ ਆਪਾਂ ਪੰਥਕ ਪਰਿਵਾਰਾਂ 'ਚ ਆਪਾਂ ਜਨਮ ਲਿਆ, ਉਹ ਜਦੋਂ ਸਮਾਂ ਸੀਗਾ ਆਪਾਂ ਸਾਰੇ ਜਾਣਦੇ ਹਾਂ, ਸਰਕਾਰ ਆਪਣੀ ਸੀ ਪੰਥ ਦੀ, ਲੇਕਿਨ ਉਹਨਾਂ ਤੋਂ ਇਨਸਾਫ ਨਹੀਂ ਦਵਾ ਹੋਇਆ। ਬੜੀ ਵੱਡੀ ਕਮਜ਼ੋਰੀ ਰਹਿ ਗਈ। ਵੋਟਾਂ ਖਾਤਰ ਆਪਾਂ ਸਭ ਕੁਝ, ਗੁਰਮਤਿ ਦਾ ਫਲ- ਫਲਸਫਾ, ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ, ਗੁਰਮਤਿ ਦੀ ਸਿੱਖਿਆ, ਆਪਾਂ ਸਭ ਕੁਝ ਅੱਖੋਂ ਪਰੋਖੇ ਕਰਤਾ।
ਉਹਨਾਂ ਪਾਪੀਆਂ ਦੀ ਪੁਸ਼ਤ ਪਨਾਹੀ ਕਰਨ ਲੱਗ ਪਏ ਜਿਨ੍ਹਾਂ ਪਾਪੀਆਂ ਨੇ ਪਾਪ ਕਮਾਇਆ ਸੀਗਾ। ਇਹ ਨਹੀਂ ਸੀ ਫਰਜ਼ ਬਣਦਾ ਆਪਣਾ। ਸਰਕਾਰਾਂ ਆਉਂਦੀਆਂ, ਸਰਕਾਰਾਂ ਜਾਂਦੀਆਂ, ਬੜੀ ਛੋਟੀ ਗੱਲ ਆ। ਜਦੋਂ ਤੋਂ ਆਜ਼ਾਦ ਹੋਏ ਆ, ਮੁਗਲਾਂ ਦੀ ਗੱਲ ਕਰੀਏ, ਕਿਵੇਂ ਔਖੇ ਸਮੇਂ ਸੀਗੇ, ਕਿਵੇਂ ਆਪਾਂ ਸੰਘਰਸ਼ ਕੀਤਾ ਆਪਣੇ ਬਜ਼ੁਰਗਾਂ ਨੇ, ਕਿੱਡੀਆਂ ਸ਼ਹਾਦਤਾਂ ਹੋਈਆਂ, ਕੀ ਕੀ ਨਹੀਂ ਹੋਇਆ ਆਪਣੇ ਨਾਲ। ਕਹਿੰਦੇ ਨੇ ਕੰਪੈਰੀਜ਼ਨ ਹਿਸਟਰੀ 'ਚ, ਆਪਣੇ ਸਿੰਘ ਸਾਹਿਬ ਬਾਬਾ ਬੇਦੀ ਜੀ ਬੈਠੇ ਨੇ, ਸਭ ਕੁਝ ਜਾਣਦੇ ਆ, ਲੇਕਿਨ ਆਪਣੇ ਜ਼ਿੰਮੇਵਾਰੀ ਸਮਝਦੇ ਗੱਲ ਕਰਨੀ ਪੈਂਦੀ ਹੈ। ਜੂਸ ਨਾਲ ਆਪਣਾ ਮੁਕਾਬਲਾ ਹੁੰਦਾ, ਯਹੂਦੀਆਂ ਨਾਲ। ਯਹੂਦੀਆਂ ਤੇ ਵੀ ਬੇਤਹਾਸ਼ਾ ਜ਼ੁਲਮ ਹੋਇਆ, ਉਹਨਾਂ ਨੇ ਵੀ ਬੜੀਆਂ ਕੁਰਬਾਨੀਆਂ, ਬੜੇ ਤਸੀਹੇ ਝੱਲੇ, ਲੇਕਿਨ ਚਲੋ ਇਕੱਠੇ ਕੁੱਠੇ ਹੋਏ, ਉਹਨਾਂ ਨੇ ਤਹਈਆ ਕਰ ਲਿਆ, ਚਾਹੇ ਉਹਨਾਂ ਨੇ ਵੀ ਕਿਸੇ ਦਾ ਹੱਕ ਮਾਰਿਆ, ਲੇਕਿਨ ਅੱਜ ਦੁਨੀਆ 'ਚ ਉਹਨਾਂ ਦਾ ਨਾਮ ਆ, ਸਾਰੀ ਦੁਨੀਆ ਨੂੰ ਕੰਟਰੋਲ ਕਰਦੇ ਨੇ ਉਹ ਯਹੂਦੀ। ਚਾਹੇ ਫਾਈਨੈਂਸ ਦੀ ਗੱਲ ਕਰ ਲਓ, ਵੱਡੇ ਵੱਡੇ ਵਿੱਦਿਅਕ ਅਦਾਰਿਆਂ ਦੀ ਗੱਲ ਕਰ ਲਓ, ਅਮਰੀਕਾ ਦੀ ਪੋਲਿਟਿਕਸ ਬਾਰੇ ਜੇ ਕਹੀਏ, ਉਹ ਵੀ ਉਹਨਾਂ ਦੇ ਪ੍ਰਭਾਵ ਹੇਠ ਆ। ਬਹੁਤੀ ਗਿਣਤੀ ਨਹੀਂ ਉਹਨਾਂ ਦੀ, ਗਿਣਤੀ ਆਪਣੇ ਜਿੰਨੀ ਆ, ਲੇਕਿਨ ਆਪਾਂ because ਆਪਣੇ ਕੋਲ ਲੀਡਰਸ਼ਿਪ ਨਹੀਂ ਸੀ, ਆਪਣੇ 'ਚ ਏਕਤਾ ਨਹੀਂ ਸੀ, ਜਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕੀਤੀ, ਜ਼ਿਕਰ ਹੋਇਆ, ਉਸ ਤੋਂ ਬਾਅਦ ਤਾਂ ਆਪਾਂ ਖੁਆਰ ਹੀ ਹੋਏ, ਕਦੀ ਸਮਾਂ ਹੀ ਨਹੀਂ ਮਿਲਿਆ ਆਪਾਂ ਨੂੰ ਇਕੱਠੇ ਹੋ ਕੇ ਤੇ ਆਪਣੀ ਜਿਹੜੀ ਹੱਕਾਂ ਦੀ ਰਾਖੀ ਕਰਨ ਦਾ ਜਾਂ ਆਪਣੀ ਗੱਲ ਨੂੰ ਅੱਗੇ ਲੈ ਕੇ ਜਾਣ ਦਾ। ਪਰ ਫਿਰ ਵੀ ਸਿੱਖਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਤੇ ਸਿੱਖਾਂ ਨੇ ਕਦੀ ਕਿਸੇ ਦਾ ਨੁਕਸਾਨ ਨਹੀਂ ਕੀਤਾ, ਕਿਸੇ ਕਿਸੇ ਧਰਮ ਦਾ ਨਹੀਂ, ਕਿਸੇ ਮਜ਼ਹਬ ਦਾ ਨਹੀਂ, ਕਿਸੇ ਭਾਈਚਾਰੇ ਦਾ ਨਹੀਂ, ਸਭ ਨੂੰ ਨਾਲ ਲੈ ਕੇ ਚੱਲੇ, ਸਭ ਦਾ ਸਤਿਕਾਰ ਕੀਤਾ। ਕਰਕੇ ਆਪਣਾ ਫਲਸਫਾ ਆ, ਜੇ ਆਪਣੇ ਹੀ ਆਗੂ, ਆਪਣੇ ਹੀ ਬੰਦੇ ਆਪਣਾ ਹੀ ਨੁਕਸਾਨ ਕਰਨ ਲੱਗ ਪੈਣ ਤੇ ਦੱਸੋ ਫਿਰ ਆਪਾਂ ਕਿੱਥੇ ਖੜੇ ਆ। ਹੁਣ ਚਲੋ ਉਹ ਸਮਾਂ ਲੰਘ ਗਿਆ, ਇਲੈਕਸ਼ਨਾਂ ਆਈਆਂ, ਠੀਕ ਹੈ, ਇਲੈਕਸ਼ਨਾਂ 'ਚ ਬਹੁਤ ਬੁਰੀ ਹਾਰ ਦਾ ਸਾਹਮਣਾ ਕਰਨਾ ਪਿਆ ਆਪਾਂ ਨੂੰ। ਲੋਕਤੰਤਰ ਆ, ਵੋਟਾਂ ਦੀ ਗੱਲ ਤਾਂ ਕਰਨੀ ਪੈਂਦੀ ਹੈ, ਜਾਂ ਤਾਂ ਲੋਕਤੰਤਰ ਨਾ ਹੋਵੇ ਫਿਰ ਤਾਂ ਠੀਕ ਆ, ਜਿਹਦਾ ਵੀ ਰਾਜ ਆ ਉਹਦੇ ਨਾਲ ਆਪਾਂ ਚੱਲ ਸਕਦੇ ਆ, ਲੇਕਿਨ ਜੇ ਸਾਡੇ ਹੱਕ, ਸਾਡੀ ਜਿਹੜੀ ਆਪਣੀ ਇੱਛਾ ਆ, ਜੇ ਅਸੀਂ ਉਹ ਵੀ ਪੂਰੀ ਨਹੀਂ ਕਰ ਸਕਦੇ ਆਪਣੇ ਇਸ ਸਿਸਟਮ 'ਚ ਰਹਿ ਕੇ, ਤਾਂ ਫਿਰ ਤੇ ਬਹੁਤ ਵੱਡੀ ਕਮਜ਼ੋਰੀ ਆ ਆਪਣੇ ਵਿੱਚ। ਤੇ ਆਪਾਂ ਨੂੰ ਮਾਰ ਪਈ ਸਤਾਰਾਂ 'ਚ, ਉੱਨੀ 'ਚ, ਬਾਈ 'ਚ, ਚੌਵੀ 'ਚ। ਤੇ ਚਲੋ ਜੋ ਸਾਡਾ ਫਰਜ਼ ਬਣਦਾ ਸੀਗਾ, ਅਸੀਂ ਸਾਰੇ ਇਕੱਠੇ ਹੋ ਕੇ ਗਏ ਸਿੰਘ ਸਾਹਿਬਾਨ ਕੋਲ, ਅਕਾਲ ਤਖਤ ਸਾਹਿਬ ਚਲੇ ਗਏ। ਅਸੀਂ ਉੱਥੇ ਬੇਨਤੀ ਕੀਤੀ ਕਿ ਵੱਡੇ ਵੱਡੇ ਪਾਪੀਆਂ ਨੂੰ ਉੱਥੋਂ ਮਾਫ ਕਰ ਦਿੱਤਾ ਗਿਆ। ਇਹ ਫਲਸਫਾ ਆਪਣਾ ਦੇਖੋ, ਜਦੋਂ ਛੇਵੇਂ ਪਾਤਸ਼ਾਹ ਜੀ ਨੇ ਤਖਤ ਦੀ ਸਾਜਨਾ ਕੀਤੀ ਸੀ ਸੋਲਾਂ ਸੌ ਸੱਤ ਵਿੱਚ। ਕਹਿੰਦੇ ਨੇ, ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ ਕਿ ਮੁਸਲਮਾਨਾਂ ਦੇ ਫੈਸਲੇ ਹੋਏ ਉੱਥੇ, ਹਿੰਦੂਆਂ ਦੇ ਫੈਸਲੇ ਹੋਏ ਉੱਥੇ, ਸਿੱਖਾਂ ਦੇ ਫੈਸਲੇ ਉੱਥੇ ਹੋਏ, ਕਦੀ ਕਿਸੇ ਨੂੰ ਨਾ ਨਹੀਂ ਕੀਤੀ। ਗੁਰਮਤੇ ਪਾ ਕੇ ਵੱਡੀਆਂ ਵੱਡੀਆਂ ਉਹਨਾਂ ਨੇ ਲੜਾਈਆਂ ਲੜ ਕੇ ਤੇ ਕਾਮਯਾਬੀ ਹਾਸਲ ਕੀਤੀ। ਇਨਸਾਫ ਲਈ, ਹੱਕ ਲਈ, ਸੱਚ ਲਈ ਕੁਰਬਾਨੀ ਦਿੱਤੀ, ਤਿਆਗ ਕੀਤਾ, ਇਨਸਾਨੀਅਤ ਵਾਸਤੇ ਕੀਤਾ। ਤੇ ਜਦੋਂ ਅਸੀਂ ਗਏ ਤੇ ਉੱਥੋਂ ਹੁਕਮਨਾਮੇ ਜਾਰੀ ਹੋ ਗਏ। ਹੁਣ ਦੱਸੋ, ਕਿਹੜਾ ਸਿੱਖ ਆ ਜਿਹੜਾ ਹੁਕਮਨਾਮੇ ਨਹੀਂ ਮੰਨ ਸਕਦਾ, ਹੁਕਮਨਾਮਿਆਂ ਦੀ ਪਾਲਣਾ ਨਹੀਂ ਕਰ ਸਕਦਾ? ਕੋਈ ਸੋਚ ਸਕਦੇ ਆ ਕਿ ਕੋਈ ਵੀ ਸਿੱਖ ਪਰਿਵਾਰ 'ਚ ਜਿਹੜਾ ਜਨਮ ਹੋਇਆ ਹੋਵੇ, ਆਪਣੇ ਆਪ ਨੂੰ ਪੰਥਕ ਅਖਵਾਉਂਦਾ ਹੈ ਤੇ ਹੁਕਮਨਾਮਿਆਂ ਦੀ ਉਲੰਘਣਾ ਕਰਦਾ ਹੈ? ਆਪਣੇ ਸਾਹਮਣੇ ਆ ਜੋ ਸਾਰਾ ਵਰਤਾਰਾ ਇਹਨਾਂ ਨੇ ਸਿਰਜਿਆ ਤੇ ਵੱਡੀ ਚੁਣੌਤੀ ਦਿੱਤੀ ਗਈ ਅਕਾਲ ਤਖਤ ਸਾਹਿਬ ਨੂੰ, ਸਿੰਘ ਸਾਹਿਬਾਨ ਦੀ ਕਿਰਦਾਰ ਕੁਸ਼ੀ ਕੀਤੀ ਗਈ, ਆਪਣੇ ਫਲਸਫੇ ਨੂੰ ਢਾਹ ਲਾਉਣ ਦੀ ਗੱਲ ਹੋਈ ਤੇ ਕਹਿੰਦੇ ਇਹ ਤਾਂ ਸਾਡੇ ਮੁਲਾਜ਼ਮ ਆ, ਇਹ ਸਾਡਾ ਕੀ ਕਰ ਸਕਦੇ ਆ? ਦੱਸੋ, ਇੱਕ ਤਖਤ ਸਾਹਿਬਾਨਾਂ ਦੇ ਸੇਵਾਦਾਰ ਹੋਣ, ਜਦੋਂ ਤੁਸੀਂ ਉਹਨਾਂ ਨੂੰ ਸੇਵਾ ਦਿੰਦੇ ਹੋ, ਬੜੀ ਸ਼ਾਨੋ ਸ਼ੌਕਤ ਨਾਲ ਸਾਰੀ ਪ੍ਰਕਿਰਿਆ ਕਰਦੇ ਆ, ਤੇ ਜਦੋਂ ਤੁਹਾਨੂੰ ਲੱਗਦਾ ਕਿ ਇਹ ਸਾਡੇ ਮੁਤਾਬਕ ਚੱਲਦੇ ਨਹੀਂ, ਇਹ ਸਾਡੀ ਗੱਲ ਨਹੀਂ ਮੰਨਦੇ, ਫਿਰ ਤੁਸੀਂ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹੋ। ਕੀ ਆਪਣਾ ਫਲਸਫਾ ਹੈਗਾ? ਕਦੀ ਗੁਰਸਿੱਖਾਂ ਨੇ ਆਪਣੇ ਹੀ ਜਿਹੜੇ ਗੁਰੂ ਘਰਾਂ ਦੇ ਸੇਵਾਦਾਰਾਂ ਦੀ ਇਦਾਂ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਹੋਵੇ? ਕਦੀ ਹਿਸਟਰੀ 'ਚ ਆਪਾਂ ਨੂੰ ਦੇਖਣ ਨੂੰ ਮਿਲਿਆ? ਲੇਕਿਨ ਹੁਣ ਹੋਇਆ, ਸਾਰਾ ਕੁਝ ਹੁਣ ਹੋਇਆ ਜੋ ਨਾ ਸੋ, ਜਿਹੜਾ ਕਦੀ ਆਪਾਂ ਸੋਚ ਨਹੀਂ ਸੀ ਸਕਦੇ, ਆਪਣੇ ਫਲਸਫੇ ਤੋਂ, ਸਿਧਾਂਤ ਤੋਂ ਬਹੁਤ ਦੂਰ ਆ, ਉਹ ਸਭ ਕੁਝ ਇਹਨਾਂ ਆਗੂਆਂ ਨੇ ਕੀਤਾ। ਅਸੀਂ ਲੱਖ ਸਮਝਾਇਆ, ਬਹੁਤ ਵਾਰੀ ਆਖਿਆ, ਝੁੰਦਾ ਕਮੇਟੀ ਬਣੀ, ਉਹਦੇ ਮੈਂਬਰ ਸੀਗੇ, ਉਹਦੀ ਰਿਪੋਰਟ ਵੀ ਹੁਣ ਛੇਤੀ ਜਨਤਕ ਕਰਾਂਗੇ। ਉਸ ਵਿੱਚ ਵੀ ਆਖਿਆ ਕਿ ਭਾਈ ਲੀਡਰਸ਼ਿਪ ਨੂੰ ਬਦਲ ਦਿਓ। ਅਕਾਲ ਤਖਤ ਸਾਹਿਬ ਜਾ ਕੇ ਸੱਚੇ ਮਨੋਂ, ਜਿਵੇਂ ਸਿੰਘ ਸਾਹਿਬ ਕਹਿ ਕੇ ਗਏ ਆ, ਸੱਚੇ ਮਨੋਂ ਗਲਤੀ ਮੰਨ ਕੇ ਤੇ ਸਜ਼ਾ ਭੁਗਤ ਕੇ ਆਓ। ਤੁਹਾਨੂੰ ਸਜ਼ਾ ਕਰੜੀ ਲੱਗਣੀ ਚਾਹੀਦੀ ਹੈ, ਤਾਂ ਹੀ ਲੋਕਾਂ ਨੇ ਮਾਫ ਕਰਨਾ ਹੈ। ਜੇ ਮਾੜੀ ਮੋਟੀ ਸਜ਼ਾ ਲੱਗੀ ਤਾਂ ਵੀ ਮਾਫ ਨਹੀਂ ਕਰਨਾ, ਇਹ ਯਾਦ ਰੱਖਿਓ ਕਰਕੇ ਆਪਣਾ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ ਹੈ। ਚਲੋ, ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮੇ ਆ ਗਏ, ਸਾਰੇ ਪੰਥ ਨੇ ਪ੍ਰਵਾਨ ਕਰ ਲਏ, ਕਰਕੇ ਉਹਨਾਂ ਨੇ ਸਾਰੀਆਂ ਆਪਣੀਆਂ ਗਲਤੀਆਂ, ਆਪਣੇ ਗੁਨਾਹ ਮੰਨ ਲਏ, ਹੰਕਾਰ ਤੋੜਤਾ। ਛੇਵੇਂ ਪਾਤਸ਼ਾਹ ਜੀ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ ਜਦ ਦੇਖਿਆ, ਸਾਰੀ ਦੁਨੀਆ ਨੇ ਉਸ ਗੱਲ ਦੀ ਸਰਾਹਨਾ ਕੀਤੀ ਕਿ ਐਡੀ ਵੱਡੀ ਸ਼ਕਤੀ ਹੈ ਛੇਵੇਂ ਪਾਤਸ਼ਾਹ ਜੀ ਦੀ, ਸਾਰੀ ਪੰਥ ਦੀ ਲੀਡਰਸ਼ਿਪ ਸਾਹਮਣੇ ਖੜੀ ਹੈ ਤੇ ਸਿਰ ਝੁਕਾ ਕੇ, ਹੱਥ ਜੋੜ ਕੇ ਸਭ ਕੁਝ ਮੰਨ ਲਿਆ। ਤੇ ਸਜ਼ਾ ਤਾਂ ਚਲੋ ਜਿੰਨੀ ਲਾਈ ਸਿੰਘ ਸਾਹਿਬ ਨੇ ਆਪਾਂ ਮੰਨ ਲਈ, ਚਾਹੇ ਆਪਾਂ ਕਹਿੰਦੇ ਆ ਕਿ ਨਰਮ ਸਜ਼ਾ ਸੀ, ਬਹੁਤੀ ਕਰੜੀ ਨਹੀਂ ਸੀ, ਬਹੁਤੀ ਔਖੀ ਨਹੀਂ ਸੀ, ਕੋਈ ਬਹੁਤੀ ਮੁਸ਼ਕਲ ਨਹੀਂ ਸੀ ਉਹਨਾਂ ਨੂੰ। ਉਹ ਗੱਲਾਂ ਮੰਨਣ ਵਾਸਤੇ, ਹੁਕਮਨਾਮਿਆਂ ਦੀ ਪਾਲਣਾ ਕਰਨ ਵਾਸਤੇ ਕੋਈ ਬਹੁਤੀ ਉਹਨਾਂ ਨੂੰ ਕੁਰਬਾਨੀ ਦੇਣ ਦੀ ਲੋੜ ਨਹੀਂ ਸੀ। ਕੋਈ ਉੱਥੇ ਕੋੜੇ ਮਾਰਨ ਨੂੰ ਨਹੀਂ ਆਖਿਆ। ਦਸ ਦਿਨ ਦੀ ਧਾਰਮਿਕ ਸੇਵਾ, ਅਸਤੀਫਾ ਦੇ ਦਿਓ, ਸੱਤ ਮੈਂਬਰੀ ਕਮੇਟੀ ਭਰਤੀ ਕਰੂਗੀ। ਤੇ ਜਦੋਂ ਤੁਸੀਂ ਸੱਚ ਜਾਣਿਓ, ਜਦੋਂ ਉੱਥੋਂ ਅਸੀਂ ਅਕਾਲ ਤਖਤ ਸਾਹਿਬ ਤੋਂ ਉੱਥੋਂ ਮੱਥਾ ਟੇਕ ਕੇ ਤੇ ਪਰਕਰਮਾ ਵੱਲ ਤੁਰੇ ਜਾਂਦੇ ਸੀ ਗੁਰੂ ਰਾਮਦਾਸ ਜੀ ਦੇ ਲੰਗਰ ਵੱਲ, ਤੇ ਸਾਨੂੰ ਫੋਨ ਆਉਣ ਲੱਗ ਪਏ। ਦੇਖੋ, ਸੱਚ ਬੋਲਦੇ ਆ, ਗੁਰੂ ਘਰ ਕਦੀ ਵੀ ਆਪਾਂ ਗੁਰੂ ਘਰ ਜਾ ਕੇ ਕਦੀ ਮਨ 'ਚ ਗਲਤ ਵਿਚਾਰ ਹੀ ਨਹੀਂ ਆਉਂਦਾ। ਝੂਠ ਬੋਲਣ ਦੀ ਤੇ ਬਹੁਤ ਵੱਡੀ ਦੂਰ ਦੀ ਗੱਲ ਆ। ਸਾਨੂੰ ਫੋਨ ਆਉਣ ਲੱਗ ਪਏ ਕਿ ਅਸੀਂ ਅਕਾਲੀ ਦਲ ਦੀ ਭਰਤੀ ਨਾਲ ਦੇ ਵਿੱਚ ਸ਼ਾਮਲ ਹੋਵਾਂਗੇ। ਅਸੀਂ ਅੱਗੇ ਅਕਾਲੀ ਦਲ ਨਾਲ ਸਹਿਮਤ ਨਹੀਂ ਸੀ, ਹੁਣ ਅਕਾਲੀ ਦਲ ਨਾਲ ਜੁੜਾਂਗੇ। ਬਹੁਤ ਵਧੀਆ ਫੈਸਲੇ ਹੋਏ ਤੇ ਸਾਨੂੰ ਬੜੀ ਖੁਸ਼ੀ ਹੋਈ ਵੀ ਦੇਖੋ, ਸਿੰਘ ਸਾਹਿਬ ਦੇ ਫੈਸਲਿਆਂ ਨੂੰ ਪੰਥ ਨੇ ਪ੍ਰਵਾਨ ਕਰ ਲਿਆ, ਪਰ ਜਿਨ੍ਹਾਂ ਨੇ ਲਾਗੂ ਕਰਨਾ ਸੀ ਉਹ ਤਾਂ ਬਿਲਕੁਲ ਹੀ ਬਾਗੀ ਹੋ ਗਏ। ਉਹ ਕਹਿੰਦੇ ਨਹੀਂ, ਅਸੀਂ ਨਹੀਂ ਮੰਨਦੇ, ਅਸੀਂ ਨਹੀਂ ਇਹ ਸਵੀਕਾਰ ਕਰਦੇ। ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਸੇਵਾ ਤੋਂ ਫਾਰਗ ਕੀਤਾ, ਫਿਰ ਗਿਆਨੀ ਰਘਬੀਰ ਸਿੰਘ ਜੀ ਨੂੰ, ਗਿਆਨੀ ਸੁਲਤਾਨ ਸਿੰਘ ਜੀ ਨੂੰ ਸੇਵਾ ਤੋਂ ਫਾਰਗ ਕੀਤਾ। ਦੱਸੋ, ਇਹਨਾਂ ਦਾ ਕੋਈ ਕਸੂਰ ਸੀ? ਤੁਸੀਂ ਇਹਨਾਂ ਨੂੰ ਆਪਣੇ ਮਤਹਿਤ ਸਮਝਦੇ ਹੋ? ਅਸੀਂ ਤਾਂ ਨਹੀਂ ਸਮਝਦੇ। ਅਸੀਂ ਤਾਂ ਜਦ ਮੱਥਾ ਟੇਕਦੇ ਆ ਅਕਾਲ ਤਖਤ ਸਾਹਿਬ, ਦਮਦਮਾ ਸਾਹਿਬ, ਅਸੀਂ ਗੁਰੂ ਸਾਹਿਬ ਨੂੰ ਧਿਆ ਕੇ ਆਪਾਂ ਮੱਥਾ ਟੇਕਦੇ ਆ ਕਿ ਜਿਹੜਾ ਫਰਮਾਨ ਆਉਂਦਾ ਉਹ ਗੁਰੂ ਸਾਹਿਬ ਦਾ ਹੀ ਫਰਮਾਨ ਆ, ਉਹ ਕਿਸੇ ਵਿਅਕਤੀ ਦਾ ਨਹੀਂ। ਤੇ ਜੇ ਆਪਾਂ ਜੇ ਆਪਾਂ ਆਪਣੇ ਸਿਧਾਂਤ ਵਿੱਚ ਉਹਨੂੰ ਆਪਾਂ ਮੰਨਦੇ ਆ, ਜੇ ਵਿਸ਼ਵਾਸ ਕਰਦੇ ਆ, ਪਰ ਨਹੀਂ ਮੰਨਦੇ। ਚਲੋ ਆਪਣੇ ਤੌਰ ਤੇ ਭਰਤੀ ਕਰ ਲਈ, ਸਾਰਾ ਆਪਣਾ ਡਰਾਮਾ ਕੀਤਾ ਤੇ ਬਾਕੀ ਗੱਲਾਂ ਤਾਂ ਤੁਸੀਂ ਸਾਰੀਆਂ ਜਾਣਦੇ ਹੋ। ਲੇਕਿਨ ਅੱਜ ਪ੍ਰਧਾਨ ਬਣ ਗਿਆ। ਇਹ ਤਾਂ ਪਹਿਲੇ ਦਿਨ ਤੋਂ ਹੀ ਗੱਲ ਉਹਨਾਂ ਨੇ ਇਹ ਜਿਹੜੀ ਸਕ੍ਰਿਪਟ ਤਿਆਰ ਕਰ ਲਈ ਸੀ ਕਿ ਭਰਤੀ ਆਪਣੀ ਬੋਗਸ ਕਰਕੇ, ਫਰਜ਼ੀ ਕਰਕੇ। ਕੋਈ ਦੱਸੋ, ਤੁਸੀਂ ਬੈਠੇ ਹੋ, ਪਲਾਹੀ ਵਾਲੇ ਬੈਠੇ ਆ, ਭੁੱਲਾਰਾਈ ਵਾਲੇ ਬੈਠੇ ਆ, ਫਗਵਾੜੇ ਵਾਲੇ ਬੈਠੇ ਸਾਰੇ, ਤੁਸੀਂ ਕਿੱਥੇ ਭਰਤੀ ਹੋਈ ਹੈ? ਤੁਸੀਂ ਭਰਤੀ ਕਰਨੀ ਸੀ। ਅਸੀਂ ਧਾਮੀ ਸਾਹਿਬ ਨੂੰ ਕਿਹਾ, ਜੋ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਹੋਈ, ਅਸੀਂ ਕਿਹਾ ਧਾਮੀ ਸਾਹਿਬ, ਭਰਤੀ ਆਪਾਂ ਕਰਨੀ ਸੀ, ਹੋ ਸਕਦਾ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣ ਜਾਂਦੇ ਤਾਂ ਫੇਰ ਕਿਹਦੀ ਗੱਲ ਸੀ? ਦੱਸੋ। ਅਸੀਂ ਤਾਂ ਕਿਹਾ ਨਹੀਂ ਸਿੰਘ ਸਾਹਿਬ ਨੂੰ ਕਿ ਸਾਡੇ ਨਾਂ ਤੁਸੀਂ ਉਤੋਂ ਅਨਾਉਂਸ ਕਰੋ। ਸਿੰਘ ਸਾਹਿਬ ਨੇ ਸਾਡੇ ਨਾਂ ਲੈ ਤੇ ਤੇ ਸਾਡਾ ਫਰਜ਼ ਬਣ ਗਿਆ ਕਿ ਅਸੀਂ ਉਸ ਆਪਣੀ ਜਿਹੜੀ ਸੇਵਾ ਸਾਨੂੰ ਛੇਵੇਂ ਪਾਤਸ਼ਾਹ ਜੀ ਨੇ ਬਖਸ਼ੀ, ਅਸੀਂ ਉਹ ਸੇਵਾ ਪੂਰੇ ਖਰੇ ਹੋ ਕੇ ਕਰਨੀ ਹੈ। ਤੇ ਜੇ ਸੁਖਬੀਰ ਸਿੰਘ ਬਾਦਲ ਸੱਤ ਮੈਂਬਰੀ ਕਮੇਟੀ ਰਾਹੀਂ ਸਮੁੱਚਾ ਅਕਾਲੀ ਦਲ ਭਰਤੀ ਕਰਾਉਂਦਾ, ਹੋ ਸਕਦਾ ਸੀ ਸੁਖਬੀਰ ਸਿੰਘ ਬਾਦਲ ਨੂੰ ਸੇਵਾ ਮਿਲ ਜਾਂਦੀ। ਤੇ ਧਾਮੀ ਸਾਹਿਬ ਕਹਿੰਦੇ ਨਹੀਂ, ਉਹਨੂੰ ਡਰ ਸੀ ਕਿ ਮੈਂ ਪ੍ਰਧਾਨ ਨਹੀਂ ਬਣਨਾ ਜੇ ਸੱਤ ਮੈਂਬਰੀ ਕਮੇਟੀ ਭਰਤੀ ਕਰਦੀ ਹੈ। ਤੇ ਦੱਸੋ ਖਾਲਸਾ ਜੀ, ਬਾਬਾ ਖੜਕ ਸਿੰਘ ਹੋਏ, ਜਥੇਦਾਰ ਮੋਹਨ ਸਿੰਘ ਤੁੜ ਹੋਏ, ਸੰਤ ਫਤਿਹ ਸਿੰਘ ਹੋਏ, ਮਾਸਟਰ ਤਾਰਾ ਸਿੰਘ ਹੋਏ ਤੇ ਹੋਰ ਐਡੇ ਵੱਡੇ ਵੱਡੇ ਯੋਧੇ ਸੀਗੇ, ਉਹ ਤਾਂ ਕਦੀ ਉਹਨਾਂ ਨੇ ਕਿਹਾ ਨਹੀਂ ਕਿ ਸਾਡੇ ਪਰਿਵਾਰ 'ਚ ਹੀ ਇਹ ਪ੍ਰਧਾਨਗੀ ਰਹਿਣੀ ਚਾਹੀਦੀ ਹੈ, ਸਭ ਕੁਝ ਸਾਡੇ ਪਰਿਵਾਰ ਨੂੰ ਹੀ ਮਿਲਣਾ ਚਾਹੀਦਾ। ਠੀਕ ਆ, ਸੇਵਾ ਕਰਦੇ ਨੇ ਪਰਿਵਾਰ ਦੇ ਮੈਂਬਰ, ਜਿੰਨੀ ਕੁ ਉਹਨਾਂ 'ਚ ਉਹਨਾਂ ਦੀ ਕਪੈਸਿਟੀ ਹੈ, ਸਮਰੱਥਾ ਆ, ਪਰ ਇਹ ਜਿਹੜਾ ਪੰਥ ਆ, ਇਹ ਕਿਸੇ ਇੱਕ ਪਰਿਵਾਰ ਦੀ ਮਲਕੀਅਤ ਨਹੀਂ, ਇਹ ਕਿਸੇ ਇੱਕ ਪਰਿਵਾਰ ਦੀ ਇਜਾਰੇਦਾਰੀ ਨਹੀਂ, ਇੱਕ ਪਰਿਵਾਰ ਦਾ ਹੱਕ ਨਹੀਂ ਸਿੱਖ ਪੰਥ ਤੇ। ਇੱਕ ਪਰਿਵਾਰ ਹੱਕ ਜਤਾ ਕੇ ਬੈਠਾ। ਦੱਸੋ ਹੁਣ ਇਹ ਆਪਾਂ ਕਿਵੇਂ ਮੰਨ ਸਕਦੇ ਆ? ਅਸੀਂ ਬੜਾ ਕੰਮ ਕੀਤਾ ਉਹਨਾਂ, ਠੀਕ ਆ, ਪਹਿਲਾਂ ਬਜ਼ੁਰਗਾਂ ਨੇ ਇਕੱਠਿਆਂ ਨੇ ਕੰਮ ਕੀਤਾ, ਲੇਕਿਨ ਜਦੋਂ ਉਹਨਾਂ ਨੇ ਸਮਝ ਲਿਆ ਕਿ ਸਾਡੇ ਇਕੱਲੇ ਪਰਿਵਾਰ ਦਾ ਹੱਕ ਆ, ਉਦੋਂ ਤੋਂ ਇਹ ਆਪਾਂ ਨਿਗਾਰ ਵੱਲ ਜਾਣ ਲੱਗ ਪਏ। ਤਾਂ ਫੇਰ ਤਾਂ ਐਡੀਆਂ ਗਲਤੀਆਂ ਕੀਤੀਆਂ, ਤੁਸੀਂ ਆਪ ਸਾਰਾ ਕੁਝ ਜਾਣਦੇ ਹੋ। ਸੋ ਮੇਰਾ ਕਹਿਣ ਤੋਂ ਭਾਵ ਇਹ ਜਿਹੜੀ ਸੇਵਾ ਸਾਨੂੰ ਅਕਾਲ ਤਖਤ ਸਾਹਿਬ ਨੇ ਬਖਸ਼ੀ ਹੈ, ਸਾਡੀ ਭੈਣ ਬੈਠੀ ਹੈ, ਦੱਸੋ ਇਹਨਾਂ ਤੇ ਵੀ ਨੁਕਤਾਚੀਨੀ ਕੀਤੀ। ਕੋਈ ਪੰਜਾਬੀ ਪੰਥ ਦਰਦੀ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਸੱਚਾ ਸੁੱਚਾ ਸੇਵਾਦਾਰ ਸ਼ਹੀਦ ਭਾਈ ਅਮਰੀਕ ਸਿੰਘ ਦੀ ਕੁਰਬਾਨੀ ਨੂੰ ਕਦੀ ਕੋਈ ਵਿਸਾਰ ਸਕਦਾ? ਕਦੀ ਪੁਸ਼ਤਾਂ ਤੱਕ ਨਹੀਂ ਆਪਾਂ ਭੁੱਲ ਸਕਦੇ ਇਸ ਪਰਿਵਾਰ ਦੀ ਸਿਦਕ ਦਿਲੀ ਤੇ ਕੁਰਬਾਨੀ ਨੂੰ। ਤੇ ਇਹਨਾਂ ਤੇ ਵੀ ਉਹਨਾਂ ਨੇ ਕਈ ਤਰ੍ਹਾਂ ਦੀ ਗੱਲਾਂ ਕੀਤੀਆਂ। ਦੱਸੋ ਕਿਹੜੇ ਇਹ ਪੰਥ ਦੇ ਆਗੂ ਨੇ, ਕਿਵੇਂ ਆਪਾਂ ਮੰਨ ਲਈਏ ਕਿ ਇਹ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਭਲਾ ਕਰਨਗੇ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰ ਸਕਣਗੇ? ਨਹੀਂ। ਇਸ ਲਈ ਤੁਹਾਨੂੰ ਬੇਨਤੀ ਹੈ, ਜਿਹੜਾ ਅੱਜ ਆਪਾਂ ਸਮਾਗਮ ਕੀਤਾ, ਬੜੇ ਧੰਨਵਾਦੀ ਆ ਭਾਈ ਸੁਖਦੇਵ ਸਿੰਘ ਫਗਵਾੜਾ ਜੀ ਦੇ ਕਰਕੇ। ਨੌਜਵਾਨ ਆਪਣਾ ਬੜਾ ਜੁਝਾਰੂ, ਬੜੀ ਚੰਗੀ ਤੇ ਦੂਰ ਅੰਦੇਸ਼ੀ ਵਾਲੀ ਸੋਚ ਦਾ ਮਾਲਕ ਆ। ਤਕੜੇ ਹੋ ਕੇ ਦੇਖੋ, ਨਾ ਤਾਂ ਅਸੀਂ ਕੋਈ ਮੈਂ ਪ੍ਰਧਾਨ ਬਣਨਾ, ਨਾ ਜਥੇਦਾਰ ਸੰਤਾ ਸਿੰਘ ਜੀ ਨੇ, ਨਾ ਮਨਪ੍ਰੀਤ ਸਿੰਘ ਇਯਾਲੀ ਜੀ ਨੇ, ਨਾ ਹੀ ਜਥੇਦਾਰ ਇਕਬਾਲ ਸਿੰਘ ਝੁੰਦਾ ਨੇ, ਤੇ ਬੀਬੀ ਸਤਵੰਤ ਕੌਰ ਜੀ ਨੇ। ਤਾਂ ਇਹ ਤਾਂ ਅਕਾਲ ਤਖਤ ਸਾਹਿਬ ਦੇ ਨੁਮਾਇੰਦੇ ਨੇ ਤੇ ਅਸੀਂ ਤਾਂ ਆਪਣੀ ਜ਼ਿੰਮੇਵਾਰੀ ਜਿਹੜੀ ਨਿਭਾਉਣ ਆਏ ਆ ਸੰਗਤਾਂ ਪ੍ਰਤੀ। ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਜ਼ਿੰਮੇਵਾਰੀ ਲੱਗੀ ਹੈ, ਉਹਨੂੰ ਨਿਸ਼ਕਾਮ ਹੋ ਕੇ, ਇਮਾਨਦਾਰੀ ਨਾਲ, ਸੱਚੇ ਮਨੋਂ ਤੇ ਸਹੀ ਤੇ ਜਾਇਜ਼ ਭਰਤੀ ਕਰਕੇ। ਕੋਈ ਇਹ ਭਰਤੀ ਤੇ ਕੱਲਾ ਮੇਰਾ ਹੱਕ ਨਹੀਂ, ਅਸੀਂ ਤਾਂ ਕਹਿੰਦੇ ਆ ਕਿ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ, ਬੀਬੀਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਨਵੀਂ ਲੀਡਰਸ਼ਿਪ ਪੰਥ ਨੂੰ ਮਿਲਣੀ ਚਾਹੀਦੀ ਹੈ ਤਾਂ ਕਿ ਪੰਥ ਦੇ ਹੱਕਾਂ ਦੀ ਤੇ ਪੰਥ ਦੀ ਸੋਚ ਦੀ ਸਹੀ ਤਰਜਮਾਨੀ ਕੋਈ ਸਹੀ ਲੀਡਰਸ਼ਿਪ ਕਰ ਸਕੇ। ਤਾਂ ਉਹ ਇਸ ਭਰਤੀ ਰਾਹੀਂ ਆਪਾਂ ਨੂੰ ਲੀਡਰਸ਼ਿਪ ਮਿਲਣ ਜਾ ਰਹੀ ਹੈ। ਇਸ ਲਈ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਬਹੁਤ ਹੀ ਵਧੀਆ ਮੌਕਾ ਆਪਣੇ ਕੋ, ਆਪਾਂ ਭਰਤੀ ਵਿੱਚ ਸ਼ਾਮਲ ਹੋ ਕੇ ਤੇ ਜਮਹੂਰੀਅਤ ਨਾਲ ਹੋਣੀ ਹੈ, ਲੋਕਤੰਤਰਿਕ ਢੰਗ ਤਰੀਕੇ ਨਾਲ ਭਰਤੀ ਕਰਨੀ ਹੈ। ਸਹੀ ਡੈਲੀਗੇਟ ਬਣਨਗੇ, ਡੈਲੀਗੇਟਾਂ ਤੋਂ ਬਾਅਦ ਜਿਹੜੇ ਸਰਕਲਾਂ ਦੇ ਪ੍ਰਧਾਨ ਬਣਨਗੇ, ਸਰਕਲਾਂ ਦੇ ਪ੍ਰਧਾਨ ਤੋਂ ਬਾਅਦ ਜ਼ਿਲ੍ਹੇ ਦੇ ਪ੍ਰਧਾਨ ਬਣਨਗੇ, ਸਟੇਟ ਦੇ ਡੈਲੀਗੇਟ ਬਣਨਗੇ, ਫਿਰ ਜਿਹੜਾ ਪਾਰਟੀ ਦਾ ਪ੍ਰਧਾਨ ਚੁਣਿਆ ਜਾਣਾ ਹੈ, ਉਹਨਾਂ ਦੀ ਭਰਤੀ ਵਾਂਗੂ ਨਹੀਂ। ਉਹਨਾਂ ਦੀ ਭਰਤੀ ਦੀਆਂ ਕਾਪੀਆਂ ਤੇ ਦੇਖ ਲਓ ਸੋਸ਼ਲ ਮੀਡੀਆ ਤੇ, ਲੋਕਾਂ ਨੇ ਪੰਡਾਂ ਬੰਨ੍ਹ ਕੇ, ਟੋਕਰਿਆਂ 'ਚ ਪਾ ਕੇ ਤੇ ਖੂਹਾਂ 'ਚ ਸਿੱਟ ਕੇ ਆਏ ਨੇ। ਕਈ ਐਸੇ ਪੰਥ ਦਰਦੀ ਸੀਗੇ ਜਿਨ੍ਹਾਂ ਨੇ ਕਿਹਾ ਅਸੀਂ ਇਸ ਭਰਤੀ ਦੇ ਨੇੜੇ ਵੀ ਨਹੀਂ ਜਾਣਾ, ਕਰਕੇ ਅਕਾਲ ਤਖਤ ਸਾਹਿਬ ਤੋਂ ਬਾਗੀ ਹੋ ਕੇ ਇਹਨਾਂ ਨੇ ਭਰਤੀ ਸ਼ੁਰੂ ਕੀਤੀ ਹੈ। ਇਹ ਭਰਤੀ ਹੈ ਅਕਾਲ ਤਖਤ ਸਾਹਿਬ ਦੀ ਮਾਨਤਾ ਵਾਲੀ। ਇਸ ਲਈ ਸਮੁੱਚਾ ਪੰਥ ਚਾਹੁੰਦਾ ਹੈ ਕਿ ਐਸੀ ਲੀਡਰਸ਼ਿਪ ਮੂਹਰੇ ਆਵੇ ਜਿਹਦਾ ਕੋਈ ਆਪਣਾ ਨਿੱਜੀ ਸਵਾਰਥ ਨਾ ਹੋਵੇ। ਸਾਡਾ ਕੋਈ ਨਿੱਜੀ ਸਵਾਰਥ ਨਹੀਂ। ਚਲੋ ਮੈਂ ਕਹਿਣ ਦੀ ਗੱਲ ਨਹੀਂ ਕਿ ਮੈਂ ਕਹਿਣਾ ਤਾਂ ਮੈਂ ਸ਼ਾਇਦ ਸੱਚ ਹੀ ਬੋਲਦਾ ਹੋਊਂਗਾ, ਇਹ ਤਾਂ ਕਰਕੇ ਦਿਖਾਉਣਾ ਪਊਗਾ। ਅਸੀਂ ਅੱਗੇ ਵੀ ਜਿੰਨੀ ਕੁ ਸੇਵਾ ਕੀਤੀ ਹੈ ਤੇ ਉਹਦੇ ਵਿੱਚ ਕੋਸ਼ਿਸ਼ ਕੀਤੀ ਹੈ ਕਿ ਕੋਈ ਨਿੱਜ ਪ੍ਰਸਤੀ ਨਹੀਂ, ਕੋਈ ਲਾਲਸਾ ਨਹੀਂ, ਕੋਈ ਸਵਾਰਥ ਨਹੀਂ ਸਾਨੂੰ। ਅਸੀਂ ਤਾਂ ਆਪਣੀ ਜਮਾਤ ਸ਼੍ਰੋਮਣੀ ਅਕਾਲੀ ਦਲ, ਸਿੱਖ ਪੰਥ ਨੂੰ ਤਕੜਾ ਕਰਨਾ ਹੈ ਤੇ ਇਸ ਪਾਰਟੀ ਨੇ ਸਾਰੇ ਪੰਜਾਬੀਆਂ ਦੀ ਸੋਚ ਦੀ ਤਰਜਮਾਨੀ ਕਰਨੀ ਹੈ। ਇਹ ਪੰਥ ਦੀ ਗੱਲ ਕੀਤੀ ਹੈ ਸਿੰਘ ਸਾਹਿਬ ਨੇ। ਅਸੀਂ ਅਕਸਰ ਆਖਦੇ ਹਾਂ ਪੰਥ ਸਾਰਿਆਂ ਦਾ, ਜਿਹੜਾ ਵੀ ਕੋਈ ਗੁਰੂ ਗ੍ਰੰਥ ਸਾਹਿਬ ਵਿੱਚ ਆਸਥਾ ਰੱਖਦਾ ਪੰਥ ਉਹਦਾ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਸਾਰਿਆਂ ਦੇ ਸਾਂਝੇ ਨੇ, ਕੋਈ ਇੱਕ ਧਰਮ ਦੇ ਨਹੀਂ, ਸਿੱਖਾਂ ਦੇ ਵੀ ਹੈ, ਮੁਸਲਮਾਨਾਂ ਦੇ ਵੀ ਹੈ, ਹਿੰਦੂਆਂ ਦੇ ਵੀ ਹੈ, ਸਾਰੇ ਮਜ਼ਹਬਾਂ ਦੇ ਆ ਗੁਰੂ ਸਾਹਿਬ। ਸੋ ਇਹ ਪੰਥ ਸਭ ਦਾ ਸਾਂਝਾ ਹੈ ਤੇ ਆਪਾਂ ਉਹਦੇ ਵਾਸਤੇ ਆਪਣੀ ਜ਼ਿੰਮੇਵਾਰੀ ਨਿਭਾਉਣ ਜਾ ਰਹੇ ਹਾਂ। ਇੰਨਾ ਕੁਝ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਵਾਰ ਫੇਰ ਭਾਈ ਸੁਖਦੇਵ ਸਿੰਘ ਜੀ ਦਾ ਬੜਾ ਸ਼ੁਕਰੀਆ ਅਦਾ ਕਰਦਾ, ਜਿਹੜਾ ਇਹਨਾਂ ਨੇ ਐਡਾ ਵੱਡਾ ਤੇ ਨੁਮਾਇੰਦਾ ਇਕੱਠ ਕਰਕੇ ਇਹਨਾਂ ਨੇ ਸਾਨੂੰ ਇੱਥੇ ਆਪਣੀ ਹਾਜ਼ਰੀ ਲਾਉਣ ਦਾ ਮੌਕਾ ਦਿੱਤਾ। ਬਾਬਾ ਸਰਬਜੋਤ ਸਿੰਘ ਬੇਦੀ ਸਾਹਿਬ, ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਵਿਸ਼ੇਸ਼ ਤੌਰ ਤੇ ਉਹਨਾਂ ਦੇ ਧੰਨਵਾਦੀ ਹਾਂ।